ਨਗਰ ਨਿਗਮ ਦੀਆਂ ਚੋਣਾਂ 21 ਤਰੀਕ ਹੋਣ ਜਾ ਰਹੀ ਹੈ ਤੇ ਹਰ ਪਾਰਟੀ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ। ਜੇਕਰ ਗੱਲ ਕਰੀਏ ਵਾਰਡ ਨੰਬਰ 58 ਦੀ ਗੱਲ ਕਰੀਏ, Satnam ਸਿੰਘ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਚੋਣ ਮੈਦਾਨ 'ਚ ਉਤਰੇ ਨੇ, ਜਿੱਥੇ ਇੱਕ ਪਾਸੇ ਜਿਹੜੇ ਲੋਕ ਉਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ ਤੇ ਦੂਜੇ ਪਾਸੇ ਇੱਕ ਵਿਅਕਤੀ ਦਿਖਾਵਾਂਗੇ ਜਿਹੜੇ ਕਿ ਵਿਕਲਾਂਗ ਨੇ, ਵਿਕਲਾਂਗ ਹੈਗੇ ਨੇ ਤੇ ਉਹ ਵੀ ਪ੍ਰਚਾਰ ਕਰਨ ਪਹੁੰਚੇ ਹੋਏ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਤੇ ਉਮੀਦਵਾਰ ਦੇ ਹੱਕ ਵਿੱਚ। ਭਾਜੀ, ਕੀ ਨਾਮ ਹੈ ਤੁਹਾਡਾ ਪਹਿਲਾਂ ਤਾਂ?
ਮੇਰਾ ਨਾਮ ਖੁਸ਼ਵਿੰਦਰ ਸਿੰਘ ਗੋਲਡੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਪਲੀ ਦੇ ਪੱਤੇ ਆ ਕਿਉਂ ਖੜਖੜ ਲਾਈ ਆ, ਪੁਰਾਣੇ ਸਾਰੇ ਝੜ ਗਏ, ਰੁੱਤ ਸਨੀ ਮਾਸਟਰ ਦੀ ਆਈ ਆ। ਤੇ ਵਾਰਡ ਨੰਬਰ 58 ਤੋਂ ਮੈਂ ਇਹਨਾਂ ਨੂੰ ਸਾਰੇ ਜਿੰਨੇ ਵੀ ਵਾਰਡ ਨੰਬਰ 58 ਦੇ ਵੋਟਰ ਨੇ ਤੇ ਸਪੋਰਟਰ ਨੇ, ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਹੋਣਹਾਰ, ਮਿਲਣਸਾਰ, ਪੜ੍ਹੇ ਲਿਖੇ, ਸੂਝਵਾਨ ਉਮੀਦਵਾਰ ਨੇ ਝਾੜੂ ਬੰਨੀਓ ਤੇ ਸਨੀ ਮਾਸਟਰ ਜੀ ਨੂੰ ਭਾਰੀ ਬਹੁਮਤ ਨਾਲ ਜਿਤਾਇਆ ਜਾਵੇ। ਤੇ ਹਰ ਬੰਦੇ ਨੂੰ ਅਪੀਲ ਆ ਜੀ, ਇਹਨਾਂ ਨੂੰ ਵੋਟ ਪਾ ਕੇ ਕੌਂਸਲਰ ਦਾ ਉਮੀਦਵਾਰ ਤੋਂ ਜਿਤਾਇਆ ਜਾਵੇ। ਤੇ ਬਹੁਤ ਬਹੁਤ ਧੰਨਵਾਦ ਕਰਾਂਗੇ ਅਸੀਂ ਇਹਨਾਂ ਸਾਰੇ ਵੋਟਰਾਂ ਦੇ ਤੇ ਸਪੋਰਟਰਾਂ ਦਾ, ਜਿਹੜੇ ਸਾਡੇ ਨਾਲ ਤੁਰਦੇ ਨੇ ਤੇ ਨਾਲ ਹੀ ਸਾਡੇ ਕਹੇ ਤੇ ਵੋਟ ਵੀ ਪਾਉਂਦੇ ਨੇ। ਤੇ ਗੱਲ ਇਹ ਆ ਵੀ ਇਹ ਸਨੀ ਮਾਸਟਰ ਜੀ ਨੇ ਜੋ ਇਹਨਾਂ ਦੇ ਨਾਲ ਮੈਂ ਕਾਫੀ ਸਮੇਂ ਤੋਂ ਜੁੜਿਆ ਹੋਇਆ, ਬਹੁਤ ਮਿਲਣਸਾਰ ਨੇ ਤੇ ਵੋਟ ਦੇ ਹੱਕਦਾਰ ਵੀ ਨੇ ਤੇ ਇਹਨਾਂ ਨੂੰ ਵੋਟ ਪਾਈ ਜਾਵੇ। ਕਈ ਬੰਦੇ ਇਹੋ ਜਿਹੇ ਵੀ ਹੈਗੇ ਆ ਜਿਹੜੇ ਪਾਵਰ 'ਚ ਆ ਕੇ ਕੰਮ ਨਹੀਂ ਕਰ, ਪਰ ਇਹ ਵਿਚਾਰੇ ਹਰ ਬੰਦੇ ਦਾ, ਹਰ ਇਲਾਕੇ 'ਚ ਜਿੰਨੇ ਵੀ ਉਹ ਵੀ ਕੰਮ ਲੈ ਕੇ ਆਏ ਨੇ, ਉਹਨਾਂ ਦਾ ਸਾਰਿਆਂ ਦਾ ਕੰਮ ਕਰਦੇ ਨੇ। ਤੇ ਜੇ ਇਹ ਇਸ ਇਲਾਕੇ ਤੋਂ ਸੀਟ ਜਿੱਤਦੇ ਨੇ ਭਾਰੀ ਬਹੁਮਤ ਨਾਲ, ਤੇ ਅਸੀਂ ਉਮੀਦ ਕਰਦੇ ਹਾਂ ਜਿਹੜੇ ਕੰਮ ਸਾਤੋਂ ਰਹਿ ਜਾਣਗੇ ਉਹ ਵੀ ਇਹ ਕਰਨਗੇ।
ਅੱਛਾ, ਤੁਹਾਨੂੰ ਮੁਸ਼ਕਿਲ ਕਿੰਨੀ ਕੁ ਆਉਂਦੀ ਹੈ ਜਿਵੇਂ ਚੋਣ ਪ੍ਰਚਾਰ ਕਰਨ ਲਈ ਉਮੀਦਵਾਰ ਦੇ ਹੱਕ 'ਚ ਤੁਸੀਂ ਆਏ ਹੋ Satnam ਸਿੰਘ ਜੀ ਦੇ, ਤੇ ਲੋਕ ਜਿਵੇਂ ਨਾਲ ਤੁਰਦੇ ਨੇ, ਨਾਲ ਚੱਲਦੇ ਨੇ, ਤੁਹਾਨੂੰ ਕਿੰਨੀ ਕੁ ਮੁਸ਼ਕਿਲ ਆਉਂਦੀ ਜਿਵੇਂ ਤੁਸੀਂ ਲੱਤਾਂ ਤੋਂ ਤੁਹਾਨੂੰ ਪ੍ਰੋਬਲਮ ਹੈ, ਵਿਕਲਾਂਗ ਹੋ, ਕਿੰਨੀ ਮੁਸ਼ਕਿਲ ਕਿੰਨੀ ਕੁ ਆਉਂਦੀ ਹੈ ਜਿਵੇਂ ਪ੍ਰਚਾਰ ਕਰਨ ਲੱਗੇ ਜਾਂ ਆਮ ਜ਼ਿੰਦਗੀ ਦੀ ਗੱਲ ਕਰੀਏ, ਕਿੰਨੀ ਕੁ ਮੁਸ਼ਕਿਲ ਆਉਂਦੀ?
ਮੁਸ਼ਕਿਲ ਤਾਂ ਦੇਖੋ ਜੀ ਆਉਂਦੀ ਆਉਂਦੀ ਆ, ਜੇ ਬੰਦਾ ਕੋਈ ਡਿਸੇਬਲ ਹੁੰਦਾ ਵਾ ਤਾਂ ਹਨਾ ਨੋਰਮਲ ਦੇ ਅਕੋਰਡਿੰਗ ਉਹ ਮੁਸ਼ਕਿਲ ਤਾਂ ਪ੍ਰੋਬਲਮਾਂ ਤਾਂ ਆਉਂਦੀਆਂ ਨੇ, ਪਰ ਪ੍ਰੋਬਲਮਾਂ ਨੂੰ ਤੇ ਮੁਸ਼ਕਿਲਾਂ ਨੂੰ ਹਰਾ ਕੇ ਹੀ ਬੰਦੇ ਨੂੰ ਜੰਗ ਜਿੱਤਣੀ ਪੈਂਦੀ ਆ। ਤੇ ਮੈਂ ਇਹਨਾਂ ਦੀ ਪੂਰੀ ਸਪੋਰਟ ਦੇ ਵਿੱਚ ਆ, ਜਿੰਨੇ ਜੋਗਾ ਹੈਗਾ ਉਹ ਤੋਂ ਵੱਧ ਅਸੀਂ ਕਰਾਂਗੇ, ਸਪੋਰਟ ਵੀ ਕਰਾਂਗੇ ਤੇ ਇਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਉਣਾ ਵੀ ਆ।
ਅੱਛਾ, ਤੁਸੀਂ ਇਸੇ ਏਰੀਏ 'ਚ ਰਹਿੰਦੇ ਹੋ? ਜੇ ਰਹਿੰਦੇ ਹੋ ਤੇ ਇਲਾਕੇ ਦੇ ਜਿਹੜੀ ਸਮੱਸਿਆਵਾਂ ਕੀ ਨੇ, ਮੁੱਦੇ ਕੀ ਨੇ? ਜਿਵੇਂ ਤੁਸੀਂ ਨਾਲ ਤੁਸੀਂ ਵੀ ਜਾਂਦੇ ਹੋ, ਮੁੱਦੇ ਕੀ ਕੀ ਨੇ? ਜਿਵੇਂ ਤੁਸੀਂ ਇਹਨਾਂ ਨਾਲ ਚੋਣ ਪ੍ਰਚਾਰ ਜਿਵੇਂ ਲੋਕਾਂ ਦੇ ਵਿੱਚ ਵਿਚਰਦੇ, ਜਿਵੇਂ ਲੋਕ ਵੀ ਤੁਹਾਡੇ ਨਾਲ ਜਾਂਦੇ ਨੇ, ਮੇਨ ਮੁੱਦੇ ਕੀ ਨੇ ਏਰੀਏ ਦੇ?
ਮੇਨ ਮੁੱਦੇ ਦੇਖੋ ਜੀ, ਤਕਰੀਬਨ ਅਸੀਂ ਬਹੁਤ ਹੱਲ ਕਰ ਚੁੱਕੇ ਹਾਂ, ਚਾਹੇ ਉਹਨਾਂ ਨੂੰ ਆਧਾਰ ਕਾਰਡ ਲੈ ਲਓ, ਰਾਸ਼ਨ ਕਾਰਡ ਲੈ ਲਓ, KYC ਲੈ ਲਓ, ਜਿੰਨੇ ਵੀ ਹੈਗੇ ਤਕਰੀਬਨ ਕਰੀਦੇ ਆ। ਜਿਹੜੇ ਮੁੱਦੇ ਕਦੇ ਖਤਮ ਨਹੀਂ ਹੁੰਦੇ, ਜਿਹੜੇ ਮੌਕੇ 'ਤੇ ਮੁੱਦੇ ਉੱਠਣਗੇ ਅਸੀਂ ਉਹਨਾਂ ਦਾ ਵੀ ਹੱਲ ਕਰਾਵਾਂਗੇ। ਇਹ ਇਹਨਾਂ ਮਿਲਣਸਾਰ ਇੰਨੇ ਨੇ, ਜਿਹੜਾ ਵੀ ਬੰਦਾ ਆ ਗਿਆ ਤਾਂ ਉਹਨਾਂ ਦਾ ਇਹਨਾਂ ਨੇ ਹੱਲ ਕਰਕੇ ਹੀ ਤੋਰਿਆ ਵਾ।
ਜੀ ਬਿਲਕੁਲ, ਸਾਡੇ ਨਾਲ ਖੁਦ ਉਮੀਦਵਾਰ ਆਮ ਆਦਮੀ ਪਾਰਟੀ ਤੋਂ Satnam ਸਿੰਘ ਜੀ ਨੇ ਵਾਰਡ ਨੰਬਰ 58 ਤੋਂ। ਸਰ, ਕੀ ਲੱਗਦਾ ਜਿੱਥੇ ਇੱਕ ਪਾਸੇ ਜਿਵੇਂ ਤੁਹਾਡੇ ਨਾਲ ਲੋਕ ਤੁਹਾਡੇ ਨਾਲ ਤੁਰਦੇ ਨੇ, ਉੱਥੇ ਇੱਕ ਸ਼ਖਸ ਜਿਹੜਾ ਹੈਗਾ ਵਿਕਲਾਂਗ ਜਾਂ ਜਿਹਦੇ ਕੋਲ ਤੁਰਿਆ ਵੀ ਨਹੀਂ ਜਾਂਦਾ ਸਹੀ ਢੰਗ ਨਾਲ, ਉਹ ਵੀ ਤੁਹਾਡੇ ਹੱਕ 'ਚ ਆਇਆ ਜੀ?
ਭਾਈ, ਇਹ ਲੋਕਾਂ ਦਾ ਪਿਆਰ ਆ, ਭਰਾਵਾਂ ਦਾ ਪਿਆਰ ਆ, ਜੋ ਵੀਰ ਮੇਰੇ ਨਾਲ ਇੱਥੇ ਜੁੜਿਆ ਵੀ ਆ, ਮੈਨੂੰ ਸਪੋਰਟ ਕਰਨ ਲਈ ਇੱਥੇ ਆਇਆ। ਮੈਂ ਸਭ ਤੋਂ ਪਹਿਲਾਂ ਉਹਦਾ ਵੀ ਧੰਨਵਾਦ ਕਰਦਾ ਵਾਂ ਕਿ ਉਹ ਮੇਰੀ ਕੈਂਪੇਨ ਦੇ ਵਿੱਚ ਆਇਆ ਵਾ, ਜੋ ਕਿ ਤਕਲੀਫ ਦੇ ਵਿੱਚ ਵੀ ਔਖਾ ਵੀ ਆ, ਪਰ ਫਿਰ ਵੀ ਮੇਰਾ ਝੰਡਾ ਲੈ ਕੇ ਅੱਗੇ ਚੱਲਿਆ ਵਾ। ਤੇ ਖੁਸ਼ੀ ਵੀ ਹੁੰਦੀ ਆ ਜਦੋਂ ਲੋਕਾਂ ਦਾ ਇੱਦਾਂ ਪਿਆਰ ਮਿਲਦਾ ਵਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਲੋਕਾਂ ਨੂੰ ਵੀ ਇਹੀ ਅਪੀਲ ਕਰੂੰਗਾ ਕਿ ਉਹ ਵੀ ਮੈਨੂੰ ਇੱਕ ਮੌਕਾ ਜ਼ਰੂਰ ਦੇਣ ਤਾਂ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਾਂ।
ਤੁਸੀਂ ਮੌਕੇ ਦੀ ਗੱਲ ਤਾਂ ਕਰ ਰਹੇ ਹੋ, ਪਰ ਜੇਕਰ ਮੁੱਦੇ ਦੀ ਗੱਲ ਕਰੀਏ, ਮੁੱਦੇ ਕਿਹੜੇ ਨੇ? ਜੇਕਰ ਸੜਕਾਂ ਦੀ ਗੱਲ ਕਰੀਏ, ਲਾਈਟਾਂ ਦੀ ਗੱਲ ਕਰੀਏ, ਸੀਵਰੇਜ, ਪਾਣੀ, ਹੋਰ ਕਾਫੀ ਮੁਸ਼ਕਲਾਂ ਹੁੰਦੀਆਂ ਜਿਹੜੇ ਲੋਕਾਂ ਨੂੰ ਜਿਹੜੇ ਹੁੰਦੀਆਂ, ਮੇਨ ਮੁੱਦੇ ਤੁਹਾਡੇ ਕਿਹੜੇ ਨੇ ਤੇ ਕਿਹੜੇ ਕਿਹੜੇ ਮੁੱਦੇ ਲੈ ਕੇ ਜਿਹੜੇ ਲੋਕਾਂ ਜਾ ਰਹੇ?
ਮੇਨ ਮੁੱਦਾ ਸਰ, ਮੈਨੂੰ ਤਾਂ ਇਹੀ ਪ੍ਰੋਬਲਮ ਇੱਥੇ ਫੇਸ ਹੋਈ ਹੈ ਵੀ ਰੋਡ ਜਾਲੀਆਂ ਤੱਕ ਇਹਨਾਂ ਨੇ ਸੀਵਰੇਜ ਨਾਲ ਜੋੜ ਰੱਖੀਆਂ ਸੀਗੀਆਂ, ਉਹਨਾਂ ਦਾ ਕੋਈ ਮੈਪ ਨਹੀਂ ਤੇ ਇਹਨਾਂ ਨੇ ਪ੍ਰੋਪਰ ਡਿਜ਼ਾਈਨ ਨਹੀਂ ਤਿਆਰ ਕੀਤਾ ਹੋਇਆ ਸੀਗਾ। ਪਾਰਕਾਂ ਦੀਆਂ ਮੇਨਟੇਨੈਂਸ ਖਾਲੀ ਪਈਆਂ ਸੀਗੀਆਂ ਵੀ ਉਹ ਕੰਧਾਂ ਟੁੱਟੀਆਂ ਨੇ, ਢਹੀਆਂ ਪਈਆਂ ਨੇ, ਕੋਈ ਉਹਨਾਂ ਦੇ ਪੇਂਟ ਕਰਨ ਵਾਲਾ ਨਹੀਂ ਸੀਗਾ ਜਿੱਥੇ ਤੱਕ ਅਸੀਂ ਕਰਾ ਸਕਦੇ ਸੀਗੇ। ਉਸ ਤੋਂ ਬਾਅਦ ਮੇਨ ਮੁੱਦਾ ਇਸ ਇਲਾਕੇ ਦਾ ਰਜਿਸਟਰੀ ਆ, ਠੀਕ ਹੈ, ਜੋ ਅੱਜ ਮੇਰੇ ਖਿਆਲ 50 ਸਾਲਾਂ ਤੋਂ ਇਹ ਕਲੋਨੀ ਬਣੀ ਹੈ, 40 ਸਾਲਾਂ ਦਾ ਮੈਂ ਹੋ ਗਿਆ, ਤੇ ਇਹ ਰਜਿਸਟਰੀ ਦਾ ਮੁੱਦਾ ਅੱਜ ਵੀ ਲਟਕਦਾ। ਲੋਕੀ ਰਜਿਸਟਰੀਆਂ ਕਰਾਉਣ ਜਾਂਦੇ ਆ, ਉਹਨਾਂ ਦਾ ਹੱਲ ਨਹੀਂ ਹੋ ਪਾਉਂਦਾ। ਤੇ ਅਸੀਂ ਐਮਐਲਏ ਗੋਗੀ ਜੀ ਨੂੰ ਵੀ ਇਸ ਕਰ ਮਿਲੇ ਸੀਗੇ ਤੇ ਲੋਕਲ ਬਾਡੀਜ਼ ਦੇ ਚੇਅਰਮੈਨ ਹੋਣ ਦੇ ਨਾਤੇ ਉਹਨਾਂ ਨੇ ਆਸ਼ਵਾਸਨ ਵੀ ਦਿੱਤਾ, ਉਹਦੇ ਤੇ ਕੰਮ ਵੀ ਕਰ ਰਹੇ ਨੇ ਤੇ ਜਲਦੀ ਉਹਦਾ ਹੱਲ ਕੱਢ ਕੇ ਕੋਈ ਮਿਡਲ ਵੇ ਕੱਢਣਗੇ ਤਾਂ ਕਿ ਲੋਕਾਂ ਦੀ ਇਸ ਸਮੱਸਿਆ ਦਾ ਹੱਲ ਹੋ ਸਕੇ ਸੌਖੇ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਇੱਕ ਵਾਰ ਦੁਬਾਰਾ ਦਿਖਾਉਂਦੇ ਹਾਂ। ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵਾਰਡ ਨੰਬਰ 58 ਦੇ ਵਿੱਚ ਪਹੁੰਚੇ ਇੱਕ ਸ਼ਖਸ ਜਿਹੜਾ ਕਿ ਵਿਕਲਾਂਗ ਆ, Satnam ਸਿੰਘ, ਆਮ ਆਦਮੀ ਪਾਰਟੀ ਜਿਹੜੇ ਉਮੀਦਵਾਰ ਆ ਉਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਲਈ ਕਰਨ ਲਈ ਉਤਰਿਆ। ਜਿੱਥੇ ਇੱਕ ਪਾਸੇ ਲੋਕ ਜਿਹੜੇ ਉਮੀਦਵਾਰਾਂ ਦੇ ਨਾਲ ਨਾਲ ਜਾਂਦੇ ਨੇ, ਉਹਨਾਂ ਦੇ ਹੱਕ ਲਈ ਚੋਣ ਪ੍ਰਚਾਰ ਕਰਦੇ ਨੇ, ਜਿੱਤ ਲਈ ਚੋਣ ਪ੍ਰਚਾਰ ਕਰਦੇ, ਉੱਥੇ ਇੱਕ ਵਿਕਲਾਂਗ ਵਾਰਡ ਨੰਬਰ 58 ਤੋਂ ਵੀ Satnam ਸਿੰਘ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਉਹਦੇ ਵੱਲੋਂ ਕੀਤਾ ਜਾ ਰਿਹਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera TV.